ਸ਼ਬਦਾਵਲੀ ਹੈ ਨਾ, ਐਵੇਂ ਲਿਖਿਆ ਹੋਇਆ ਗ੍ਰੰਥ ਲਿਖਿਆ ਹੋਇਆ। ਆਦਮੀ ਨੂੰ ਲੱਗਦਾ ਵੀ ਇਹ ਤਾਂ ਬ੍ਰਹਮ ਗਿਆਨ ਹੈ। ਪਹਿਲੀ ਸਟੇਜਾਂ 'ਚ ਇਹੋ ਜਿਹਾ ਕੁਝ ਲੱਗਦਾ। ਹਾਂਜੀ,
ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ।
ਹਾਂ, ਪਾਪ ਛੱਡ ਦਿੱਤਾ ਉਹਨਾਂ ਨੇ। ਆਪਣੀ ਮਰਜ਼ੀ ਨਹੀਂ ਕਰ, ਆਪਣੀ ਮਰਜ਼ੀ ਕਰਨੀ ਪਾਪ ਹੈ। ਪਾਪ ਦੀ ਹੋਰ ਕੋਈ ਡੈਫੀਨੇਸ਼ਨ ਨਹੀਂ ਸਾਡੇ ਕੋਲ ਹੈ। ਆਪਣੀ ਮਰਜ਼ੀ ਅਸੀਂ ਚੱਲ ਨਹੀਂ ਸਕਦੇ, ਭਾਵੇਂ ਹੋਊ ਤਾਂ ਉਹਦੀ ਮਰਜ਼ੀ, ਪਰ ਆਪਣੀ ਮਰਜ਼ੀ ਜਿੰਨਾ ਚਿਰ ਅਸੀਂ ਚੱਲਣਾ ਚਾਹੁੰਦੇ ਹਾਂ ਉਹ ਵੀ ਪਾਪ ਹੈ। ਚਲਾਉਣ ਵਾਲੇ ਨੂੰ ਤਾਂ ਦੁੱਖ ਹੈ ਨਾ। ਅਸੀਂ ਘੋੜਾ ਲੈ ਕੇ ਜਾਂਦੇ ਹਾਂ, ਘੋੜਾ ਦੂਏ ਪਾਸੇ ਨੂੰ ਜਾਣਾ ਚਾਹੁੰਦਾ, ਅਸੀਂ ਦੂਏ ਪਾਸੇ ਨੂੰ ਲੈ ਕੇ ਜਾਂਦੇ ਹਾਂ। ਸਾਨੂੰ ਦੁਖੀ ਤਾਂ ਕਰ ਰਿਹਾ ਨਾ ਉਹ, ਜ਼ਬਰਦਸਤੀ ਜਾ ਰਿਹਾ, ਖਿੱਚਦੇ ਹਾਂ, ਜ਼ਬਰਦਸਤੀ ਜਾ ਰਿਹਾ, ਕਰ ਰਿਹਾ। ਫਿਰ ਉਹ ਡੰਡਾ ਵੀ ਮਾਰਨਾ ਪਊ, ਗੁੱਸਾ ਵੀ ਆਊ ਉਹਦੇ ਤੇ। ਜੇ ਉੱਥੇ ਡੰਡਾ ਨਹੀਂ ਮਾਰਦੇ, ਡਰਦੇ ਵੀ ਭੱਜ ਜੂਗਾ, ਜ਼ਿਆਦਾ ਤੇਜ਼ ਸਿੱਟ ਦੂਗਾ, ਤਾਂ ਘਰ ਆ ਕੇ ਛਿੱਤਰ ਫੇਰਾਂਗੇ। ਨਾ ਵੀ ਕੁਝ ਕਹਾਂਗੇ, ਨਾਰਾਜ਼ਗੀ ਤਾਂ ਅੰਦਰ ਹੈ ਨਾ ਉਹਦੇ ਨਾਲ। ਚੰਗਾ ਤਾਂ ਨਹੀਂ ਮੰਨਿਆ ਜਾਊ ਉਹਨੂੰ, ਬੁਰਾਈ ਤਾਂ ਆ ਗਈ ਨਾ ਉਹਦੇ ਤੇ। ਇਹੋ ਜਿਹੀ ਗੱਲ ਹੈ, ਜਿਹੜੀ ਆਤਮਾ ਭਾਣੇ 'ਚ ਨਹੀਂ ਚੱਲਦੀ ਉਹਦੇ ਤੇ ਕਿਰਪਾ ਥੋੜੀ ਰਹਿ ਜਾਂਦੀ ਹੈ, ਫਿਰ ਘਨੇਰੀ ਕਿਰਪਾ ਨਹੀਂ ਰਹਿੰਦੀ। ਕਿਰਪਾ ਤਾਂ ਉਹ ਤੇ ਵੀ ਰਹਿੰਦੀ ਹੈ, ਘੋੜੇ ਨੂੰ ਪੱਠੇ ਤਾਂ ਉਹਨੂੰ ਵੀ ਪਾਉਣੇ ਪੈਂਦੇ ਨੇ, ਪਾਣੀ ਵੀ ਪਿਲਾਉਣਾ ਪੈਂਦਾ, ਪਰ ਉਹ ਜਿਹਾ ਹਿੱਤ ਨਹੀਂ ਰਹਿੰਦਾ ਉਹਦੇ ਨਾਲ, ਉਹ ਜਿਹਾ ਪ੍ਰੇਮ ਨਹੀਂ ਰਹਿੰਦਾ ਹੈ ਉਹਦੇ ਨਾਲ। ਘਨੇਰੀ ਕਿਰਪਾ ਨਹੀਂ ਰਹਿੰਦੀ, ਥੋੜੀ ਹੋ ਜਾਂਦੀ ਹੈ। ਸਾਰਿਆਂ ਤੇ ਕਿਰਪਾ ਉਹਦੀ, ਕਿਸੇ ਤੇ ਥੋੜੀ ਹੈ, ਕਿਸੇ ਤੇ ਘਨੇਰੀ ਹੈ। ਘਨੇਰੀ ਉਹਦੇ ਤੇ ਜਿਹੜਾ ਪਾਣੀ ਚੱਲਦਾ, ਥੋੜੀ ਸਾਰਿਆਂ ਤੇ ਹੀ ਹੈ, ਥੋੜੀ ਤਾਂ ਸਾਰਿਆਂ ਤੇ ਹੀ ਹੈ। ਹਾਂ,
ਪਾਪ ਤਜਾਇਆ ਬਲ ਰਾਮ ਜੀਓ।
ਪਾਪ ਤੇ ਜਾਇਆ, ਆਪਣਾ ਭਾਣਾ ਚੱਲਣ ਤੇ ਹਟਾਇਆ ਇਹਨੂੰ। ਗਲਤ ਮਤਲਬ ਹੈ ਗੁਰ ਕੇ ਭਾਣੇ ਦੇ ਵਿੱਚ ਚੱਲ, ਆਪਣੇ ਭਾਣੇ ਦੇ ਵਿੱਚ ਚੱਲਣ ਦੀ ਸੋਚ ਇਹ, ਆਪਣੇ ਭਾਣੇ ਚੱਲਣ ਦੀ ਸੋਚਣਾ ਵੀ ਜਿਹੜਾ ਹੈਗਾ ਇਹ ਵੀ ਗਲਤ ਹੈ।
ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤੀ ਨਾਮ ਦ੍ਰਿੜਾਇਆ।
ਧਰਮ ਦ੍ਰਿੜ, ਧਰਮ ਨੂੰ ਦ੍ਰਿੜ ਕਰੋ, ਸੱਚ ਨੂੰ ਦ੍ਰਿੜ ਕਰੋ। ਸੱਚੇ ਧਰਮ, ਸੱਚ ਕੀ ਹੈ, ਇਹਨੂੰ ਦ੍ਰਿੜ ਕਰੋ, ਬਾਰ ਬਾਰ ਦ੍ਰਿੜ ਕਰੋ ਇਹਨੂੰ, ਗਲਤੀ ਨਾ ਹੋ ਜਾਵੇ। ਝੂਠ ਨੂੰ ਸੱਚ ਮੰਨ ਲਈਏ ਅਸੀਂ, ਸੱਚ ਵਿੱਚ ਥੋੜੀ ਜਿਹੀ ਰਲਾਵਟ ਰਹਿ ਜਾ ਕਿਤੇ। ਧਰਮ ਦ੍ਰਿੜੋ, ਹਰ ਨਾਮ ਤੇ ਆਵੋ।
ਸਿਮਰਤੀ ਨਾਮ ਦ੍ਰਿੜਾਇਆ।
ਜਾਂ ਧਰਮ ਦ੍ਰਿੜ ਲਓ ਨਾ, ਉਹ ਤੋਂ ਬਾਅਦ ਕੀ ਕਰਨਾ? ਧਰਮ ਦ੍ਰਿੜ ਕੇ ਕੀ ਕਰਨਾ? ਹਰ ਨਾਮ ਦੇ ਵਿੱਚ ਧਿਆਨ ਰੱਖਣਾ। ਫਿਰ
ਹਰ ਨਾਮ ਧਿਆਵੋ।
ਹਾਂ, ਫਿਰ ਧਿਆਨ ਕਿੱਥੇ ਹੋਊਗਾ? ਨਾਮ ਦੇ ਵਿੱਚ ਹੋਊਗਾ। ਫਿਰ ਧਿਆਨ ਹਰ ਨਾਮ ਧਿਆਨ ਉੱਥੇ ਨਾਮ ਪ੍ਰਗਟ ਹੋਊਗਾ। ਫਿਰ ਜਾਂ ਸੱਚ ਦ੍ਰਿੜਿਆ ਗਿਆ, ਫਿਰ ਧਿਆਨ ਨਾਮ ਚ ਹੈ, ਨਾਮ ਮਿਲੂਗਾ। ਫਿਰ ਸੱਚ ਦ੍ਰਿੜੇ ਤੋਂ ਬਾਅਦ ਨਾਮ ਮਿਲਦਾ। Gurbani ਦੀ ਸੋਝੀ ਜਾਂ ਪੂਰੀ ਹੋ ਜਾਂਦੀ ਹੈ ਨਾ, ਉਹ ਤੇ ਬਾਅਦ ਨਾਮ ਮਿਲਦਾ। ਜਾਂ Gurbani ਚ ਜੋ ਸਮਝਣਾ ਸਮਝਿਆ ਗਿਆ, ਇਹ ਕੰਮ ਮੁੱਕ ਗਿਆ, ਫਿਰ ਧਿਆਨ ਨਾਮ ਦੇ ਵਿੱਚ ਵੀ ਹੁਣ ਪ੍ਰਗਟ ਹੋਊਗਾ।
ਸਿਮਰਤੀ ਨਾਮ ਦ੍ਰਿੜਾਇਆ।
ਸਿਮਰਤ ਨਾਮ ਦ੍ਰਿੜਾਇਆ। ਸਿਮਰਤੀ ਹੈ ਜਿਹੜੀ ਸਾਡੀ ਯਾਦਾਸ਼ਤ ਹੈ, ਯਾਦਾਸ਼ਤ ਹੈ, ਉਹਦੇ 'ਚ ਕਿਸੇ ਵੇਲੇ ਨਾਮ ਸੀ। ਆ ਜਿਹੜੀ ਗਰਭ ਜੂਨ ਨੇ ਜਿੰਨੀਆਂ ਰਾਮ ਗਰਭ, ਇਹ ਤੋਂ ਆਉਣ ਤੇ ਪਹਿਲਾਂ ਤਾਂ ਨਾਮ ਨਾਲ ਜੁੜਿਆ ਹੋਇਆ ਥਾਈ, ਸਮਝੇ ਜੀ? ਉਹੀ ਨਾਮ ਫਿਰ ਉਹ ਜਿਹਾ ਹੀ ਚਾਹੀਦਾ ਜਿਹਾ ਜਿਹਾ ਪਹਿਲਾਂ ਸੀ। ਉਹਦੀ ਸਿਮਰਤੀ ਹੁੰਦੀ ਹੈ ਅਸਲ ਨਾਮ ਦੀ।
ਸਿਮ
ਸੋ ਦੁਬਾਰਾ ਭੁੱਲਿਆ ਹੋਇਆ ਯਾਦ ਹੀ ਆਉਣਾ, ਸਿਮਰਨ ਉਸੇ ਨੂੰ ਕਹਿੰਦੇ ਨੇ।
ਸਿਮਰਤੀ ਨਾਮ ਦ੍ਰਿੜਾਇਆ।
ਹਾਂ, ਸਿਮਰਤੀ ਹੋ ਗਈ, ਭੁੱਲ ਗਿਆ, ਵਿਸਰਿਆ ਹੋਇਆ ਹੁਣ ਇਹਨੂੰ। ਅਸਲ ਦੇ ਵਿੱਚ ਪੈਦਾ ਨਹੀਂ ਹੋਣਾ ਨਾਮ, ਸਿਮਰਤੀ ਜੇ ਹੋਣਾ। ਭੁੱਲੇ ਹੋਈ ਚੀਜ਼ ਯਾਦ ਆਉਣੀ ਹੈ। ਆਉਣੀ ਕਾਹਦਾ? ਜਾਂ ਧਿਆਨ ਇਹਦਾ ਉੱਥੇ ਜੁੜ ਜਾਣਾ ਹੈ। ਪਰਤਾਂ ਫਿਰ ਖੁੱਲੀ ਜਾਣੀਆਂ ਨੇ, ਪਰਤਾਂ ਖੁੱਲੀ ਜਾਣੀਆਂ, ਭਰਮ ਕੇ ਪਰਦੇ ਖੁੱਲੀ ਜਾਣੇ ਨੇ, ਉਹ ਥੱਲੇ ਨਿਕਲੇ ਆਉਣੇ ਵੀ ਹਾਂ ਇੱਥੇ ਪਿਆ ਸੀ ਨਾਮ, ਇੱਥੇ ਜੁੜੇ ਹੋਏ ਸੀ।
ਸਤਿਗੁਰ ਖੋਲੇ।
ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲਵਿਖ ਪਾਪ ਗਵਾਇਆ।
ਸਤਿਗੁਰ ਗੁਰ ਪੂਰਾ ਆਰਾਧੋ। ਦੇਖੋ ਸਤਿਗੁਰ ਦੇ ਨਾਲ ਗੁਰ ਪੂਰਾ ਆ ਗਿਆ। ਸਤਿਗੁਰ ਤਾਂ ਹੈ, ਗੁਰ ਪੂਰਾ ਹੈ। ਇਹ ਪੂਰਾ ਸਤਿਗੁਰ ਵੀ ਆ ਜਾਂਦਾ। ਗੁਰ ਪੂਰਾ ਕਾਹਦਾ? ਜਦ ਇੱਕ ਮਨ ਇੱਕ ਚਿੱਤ। ਜੇ ਮਨ ਨਾਲ ਚਿੱਤ ਅੱਡੋ ਅੱਡ ਨੇ ਤਾਂ ਮਨ ਦਾ ਤਾਂ ਮਨ ਚੇਲਾ ਮੰਨਿਆ ਜਾਂਦਾ। ਮਨ ਦਾ ਜਿਹੜਾ ਮੂਲ ਹੈ ਚਿੱਤ, ਉਹਨੂੰ ਇਹਦਾ ਗੁਰ ਮੰਨਿਆ ਜਾਂਦਾ। ਜਾਂ ਬੁੱਧੀ ਕਹਿ ਲਓ, ਬੁੱਧੀ ਨੂੰ ਗੁਰ ਮੰਨਿਆ ਜਾਂਦਾ ਇਹਦਾ। ਬੁੱਧੀ ਮਾਂ ਹੈ ਨਾ ਮੰਨਦੀ, ਮਾਂ ਮਾਂ ਗੁਰਦੇਵ ਹੁੰਦੀ ਹੈ ਨਾ, ਇਹ ਮੰਨਿਆ ਜਾਂਦਾ। ਪਰ ਜਦ ਦੋਏ ਇੱਕ ਹੋ ਜਾਣ ਫਿਰ ਗੁਰ ਪੂਰਾ ਮੰਨਿਆ ਜਾਂਦਾ। ਜਿੰਨਾ ਚਿਰ ਦੁਚਿੱਤੀ ਹੈ ਮਨ ਦੇ ਵਿੱਚ, ਦੋ ਪਾਸੇ ਦੀ ਸੋਚ ਹੈ, ਓਨਾ ਚਿਰ ਅਧੂਰਾ ਹੈ। ਜਦ ਦੁਚਿੱਤੀ ਖਤਮ ਹੋ ਗਈ ਫਿਰ ਗੁਰ ਪੂਰਾ ਮੰਨਿਆ ਜਾਂਦਾ। ਜਾਂ ਟਿਕ ਗਿਆ ਮਨ, ਟਿਕਾ ਕੀ ਫੈਸਲਾ ਇੱਕ ਕਰ ਲਿਆ, ਕਰਨਾ ਕੀ ਹੈ? ਪਹਿਲਾਂ ਦਾ ਫੈਸਲਾ ਹੀ ਨਹੀਂ ਹੋ ਰਿਹਾ ਕੀ ਕਰਨਾ। ਸੰਸਾਰ ਦੇ ਕੰਮ ਵੀ ਕਰਨੇ ਨੇ, ਇਹ ਵੀ ਕਰਨਾ, ਇਹ ਫੈਸਲਾ ਦੁਚਿੱਤੀ ਹੈ। ਸੰਸਾਰ ਦੇ ਕੰਮ ਕਰਨੇ ਹੀ ਨਹੀਂ, ਆਪੇ ਹੋਈ ਜਾਣਗੇ, ਹੋਣ ਚਾਹੇ ਨਾ ਹੋਣ, ਆਹ ਕਰਨਾ, ਇਹ ਦੁਚਿੱਤੀ ਨਹੀਂ ਹੈ। ਬਸ ਸੰਸਾਰ ਦੇ ਕੰਮ ਹੋਣਗੇ ਨਹੀਂ ਹੋਣਗੇ ਇਹਦੇ ਬਾਰੇ ਨਹੀਂ ਸੋਚਣਾ, ਕੀ ਹੋਊ ਕੀ ਨਹੀਂ ਹੋਊ ਇਹ ਖਤਮ। ਰੋਟੀ ਮਿਲੂ ਨਹੀਂ ਮਿਲੂ ਖਤਮ, ਇਹ ਦੁਚਿੱਤੀ ਖਤਮ। ਇਹਨੂੰ ਕਹਿੰਦੇ ਸਰੰਜਾਮ ਲਾਗ ਭਵ ਜਲ ਤਰਨ ਕੇ, ਬਸ ਫੈਸਲਾ ਹੈ, ਫਿਰ ਦੁਚਿੱਤੀ ਖਤਮ। ਆਹ ਕੰਮ ਕਰਨਾ, ਦੂਜਾ ਹੋਵੇ ਜਾਂ ਨਾ ਹੋਵੇ, ਟਾਈਮ ਨੂੰ ਕਰ ਲਾਂਗੇ, ਨਹੀਂ ਨਾ ਸਹੀ, ਕੀ ਹੋਊ ਕੀ ਨਹੀਂ ਹੋਊ ਇਹ ਸੋਚਣਾ ਹੀ ਨਹੀਂ। ਰੋਟੀ ਦੇਣ ਦੀ ਜ਼ਿੰਮੇਵਾਰੀ ਸਾਡੀ ਹੈ ਨਹੀਂ, ਰੋਟੀ ਖਾਣ ਦੀ ਜ਼ਿੰਮੇਵਾਰੀ ਸਾਡੀ ਹੈ ਨਹੀਂ। ਜਿਹਨੇ ਜਨਮ ਦਿੱਤਾ ਉਹਦੀ ਜ਼ਿੰਮੇਵਾਰੀ ਹੈ ਰੋਟੀ ਦੀ। ਜਿਹਨੇ ਜੀਵ ਪਾਏ ਨੇ ਸਿਰ ਸਿਰ ਤੇ ਰਿਜ਼ਕ
ਅਬਾਇਆ
ਉਹਨੇ ਦੇਣਾ, ਜਿਹਦੀ ਜ਼ਿੰਮੇਵਾਰੀ ਹੈ, ਅਸੀਂ ਉਹ ਆਪਣੀ ਉਹਦੀ ਜ਼ਿੰਮੇਵਾਰੀ ਆਪਣੇ ਤੇ ਕਿਉਂ ਲਈਏ? ਜਿੱਦਣ ਇਹ ਗੱਲ ਦੀ ਸਮਝ ਆ ਗਈ ਉਦੋਂ ਦੁਚਿੱਤੀ ਖਤਮ ਹੋ। ਉਦੋਂ ਪਹਿਲਾਂ ਤੇ ਸਮਝ ਤਾਂ ਆ ਜਾਂਦੀ ਹੈ ਪਹਿਲਾਂ ਵੀ। ਮੰਨ ਲੈਣ ਦੀ ਗੱਲ ਹੋਰ ਹੈ, ਸਮਝਣ ਦੀ ਗੱਲ ਹੋਰ ਹੈ। ਮੰਨ ਲੈਣ ਦੀ ਗੱਲ ਹੋਰ ਹੈ, ਸਮਝਣ ਦੀ ਗੱਲ ਹੋਰ ਹੈ। ਮੰਨ ਕੇ ਫੈਸਲਾ ਕਰ ਲਿਆ, ਫਿਰ ਧਿਆਨ ਦੀ ਗੱਲ ਆਉਂਦੀ ਹੈ, ਫਿਰ ਧਿਆਨ ਦੀ ਗੱਲ ਆਉਂਦੀ, ਫਿਰ ਨਾਮ ਦਾ ਧਿਆਨ ਹੁੰਦਾ, ਅਰਾਧਨ ਦੀ, ਅਰਾਧਨ ਦੀ ਗੱਲ, ਅਰਾਧਨਾ ਧਿਆਨ ਇੱਕੋ ਹੀ ਗੱਲ ਹੈ। ਅਰਾਧਨਾ ਹੁੰਦੀ ਹੈ ਕਿਸੇ ਚੀਜ਼ ਨੂੰ ਅਸੀਂ ਬੁਲਾਉਣਾ, ਬੱਦਲ ਹੋਇਆ ਹੈ, ਬੂੰਦ ਨਹੀਂ ਪੈਂਦੀ, ਪੈ ਵੀ ਸਕਦੀ ਹੈ, ਪੈ ਨਹੀਂ ਰਹੀ, ਪਰ ਉਹਦਾ ਧਿਆਨ ਰੱਖਣਾ, ਉਹਨੂੰ ਕਹਿਣਾ ਵੀ ਤੂੰ ਕਿਰਪਾ ਕਰ ਤੇ ਬੂੰਦ ਪਾ, ਸ਼ੈਬਲ ਲਾ, ਬਸ ਆਹ ਧਿਆਨ ਉਹ ਧਿਆਨ ਹੈ ਵੀ ਹੁਣ ਤੂੰ ਨਾਮ ਦੇ, ਬਾਕੀ ਹੋ ਲਿਆ ਕੰਮ।
ਬਸ ਸ਼ੁਕਰ
ਜੋ ਸਾਡੇ ਬਸ ਵਿੱਚ ਕੰਮ ਨਹੀਂ ਉਹ ਧਿਆਏ ਤੇ ਹੀ ਮਿਲਣਾ। ਬਸ ਵਿੱਚ ਕੀ ਸੀ? ਗਿਆਨ ਲੈਣਾ ਮੰਨਣਾ ਸਾਡੇ ਬਸ ਵਿੱਚ ਸੀ, ਮੰਨ ਲਿਆ, ਗਿਆਨ ਲੈ ਵੀ ਲਿਆ, ਮੰਨ ਵੀ ਲਿਆ। ਅਗਲਾ ਕੰਮ ਬਸ ਵਿੱਚ ਨਹੀਂ ਹੈ ਸਾਡਾ। ਜਿਹੜਾ ਉਹਨੇ ਦੇਣਾ ਉਹ ਤਾਂ ਉਹਨੇ ਦੇਣਾ ਨਾ, ਸਾਡੇ ਬਸ ਤਾਂ ਹੈ ਨਹੀਂ। ਜਿਹੜਾ ਕਿਸੇ ਨੇ ਦੇਣਾ ਸਾਡੇ ਬਸ ਤੋਂ ਪਰੇ ਹੈ, ਉਹਦਾ ਧਿਆਨ ਹੀ ਧਾਰਨਾ ਪੈਣਾ।
ਇਹ ਆਤਮ ਧਿਆਨ
ਸਤਿਗੁਰ ਗੁਰ ਪੂਰਾ ਆਰਾਧੋ,
ਗੁਰਪੂਰਾ ਆਰਾਧਿਆ
ਸਭ ਕਿਲਵਿਖ ਪਾਪ ਗਵਾਇਆ।
ਸਭ ਕਿਲਬਿਖ ਪਾਪ ਗਵਾਇਆ। ਗੁਰਪੂਰੇ ਚ ਆਰਾਧਨਾ, ਗੁਰਪੂਰੇ ਤੇ ਨਾਮ ਮਿਲਣਾ, ਸਤਿਗੁਰ ਤੇ ਨਾਮ ਪਾਇਆ ਜਾਏ ਨਾ।
ਸਭ ਕਿਲਵਿਖ ਪਾਪ ਗਵਾਇਆ।
ਜਿਹਨੇ ਸਾਰੇ ਕਿਲਬਿਖ ਪਾਪ ਨੇ। ਕਿਲਬਿਖ ਪਾਪ ਕੀ ਹੈ? ਕਿਲ ਹੁੰਦਾ ਹੈ ਚਿੰਤਾ, ਕੰਡਾ। ਕਿਲ ਕੰਡੇ ਨੂੰ ਕਹਿੰਦੇ, ਕਿਲ
ਤਿਨ ਤਿਨ ਅੰਤਰ ਹਉਮੈ ਕੰਡਾ।
ਚਿੰਤਾ, ਬਿਖ ਮਾਇਆ ਦੇ, ਮਾਇਆ ਕਰਕੇ ਜਿਹੜੀਆਂ ਚਿੰਤਾਵਾਂ ਨੇ ਸਾਨੂੰ, ਸ਼ੰਕਾਵਾਂ ਨੇ, ਸ਼ੰਕਾ ਵੀ ਹੈ, ਸ਼ੰਕਾ ਹੈ, ਚਿੰਤਾ, ਇਹ ਸਾਰੇ ਮੁੱਕ ਜਾਂਦੇ ਨੇ। ਕਿਉਂ ਗਵਾਇਆ? ਉਹਨੇ ਸਮਝਾਇਆ ਵੀ ਇਹ ਤਾਂ ਉਹਦੀ ਡਿਊਟੀ ਹੈ, ਆਪਣੀ ਨਹੀਂ ਹੈ। ਜਿਹੜਾ ਸੰਸਾਰ ਹੈ ਜੀ ਜਨਤਾ, ਬਾਕੀ ਨੂੰ ਕੌਣ ਦਿੰਦਾ ਰੋਜੀ? ਕੀੜੀਆਂ ਘਰੋਂ ਨਿਕਲ ਜਾਂਦੀਆਂ ਨੇ, ਕਿੱਧਰ ਮਿਲੂ ਕਿੱਧਰ ਨਹੀਂ ਮਿਲੂ ਕੋਈ ਪਤਾ ਨਹੀਂ। ਉੱਥੇ ਹੀ ਲੈ ਜਾਂਦਾ ਜਿੱਥੇ ਪਈ ਹੁੰਦੀ ਉਹਦੀ, ਜਿੱਥੇ ਕੋਈ ਚੀਜ਼ ਪਈ ਹੁੰਦੀ ਹੈ ਖਾਣ ਨੂੰ, ਉੱਥੇ ਹੀ ਲੈ ਜਾਂਦਾ ਉਹਨੂੰ। ਉਹਨੂੰ ਕਿਹੜਾ ਦੀਂਹਦਾ ਹੁੰਦਾ ਦੂਰ, ਬਸ ਆਪਣਾ ਮੂੰਹ ਚ ਫਸਾਇਆ ਉਹਨਾਂ ਕੇ ਆਪਣੇ ਘਰ ਨੂੰ ਚੱਲ ਪੈਂਦੀ ਹੈ। ਬਖੇਰ ਕੇ ਰੱਖਿਆ ਹੈ। ਉਹੀ ਦੱਸੀ ਜਾਂਦਾ ਵੀ ਇਹਨੂੰ ਸੱਜੇ ਨੂੰ ਮੋੜ, ਹੁਣ ਖੱਬੇ ਨੂੰ ਮੋੜ, ਖੱਬੇ ਨੂੰ ਮੋੜ, ਹੁਣ ਸੱਜੇ ਨੂੰ ਮੋੜ, ਉੱਥੇ ਹੀ ਪਹੁੰਚ ਜਾਂਦੀ ਹੈ। ਧਰਤੀ ਤੇ ਕਦੇ ਗੌਰ ਕਰਿਓ ਕਿ ਕੀੜੀ ਸਿੱਧੀ ਤਾਂ ਨਹੀਂ ਜਾਂਦੀ ਜਗਦੀ, ਐ ਫਿਰੀ ਜਾਂਦੀ ਹੈ। ਸਮੈਲ ਵੀ ਆਉਂਦੀ ਹੈ ਨਾ ਜਾਨਵਰਾਂ ਨੂੰ, ਉਹ ਜਿਹੀ ਉਹਨੂੰ ਸੋਝੀ ਦਿੱਤੀ ਹੋਈ ਹੈ। ਉਹ ਵੀ ਤਾਂ ਉਹਦੇ ਵਾਸਤੇ ਹੀ ਨਿਕਲਦੀ ਹੈ, ਖਾਲੀ ਕਦੇ ਨਹੀਂ ਜਾਂਦੀ ਘਰ ਨੂੰ, ਲੈ ਕੇ ਜਾਊ ਕੁਛ ਨਾ, ਉਸ ਏਰੀਏ 'ਚ ਨੂੰ ਜਾਂਦੀ ਹੈ। ਸਭ ਉਹਦੀ ਜ਼ਿੰਮੇਵਾਰੀ ਹੈ। ਹਾਂ,
ਸਹਿਜ ਆਨੰਦ ਹੋਆ ਬੜ ਭਾਗੀ, ਮਨ ਹਰ ਹਰ ਮੀਠਾ ਲਾਇਆ।
ਸਹਿਜ ਆਨੰਦ ਹੋਆ ਬੜਭਾਗੀ। ਸਹਿਜ ਆਨੰਦ ਕਹਿੰਦੇ ਨੇ, ਇੱਕ ਤਾਂ ਹੁੰਦਾ ਜਾਗਦੇ ਦਾ ਆਨੰਦ, ਇੱਕ ਹੁੰਦਾ ਸੁੱਤੇ ਪਏ ਦਾ ਆਨੰਦ। ਜਿਹੜਾ ਸੁੱਤੇ ਪਏ ਦਾ ਆਨੰਦ ਉਹ ਤਾਂ ਸਾਰੀ ਦੁਨੀਆ ਹੀ ਕਹਿੰਦੀ ਹੈ ਆਨੰਦ ਆਨੰਦ ਸਭ ਕੋ ਕਹੇ, ਪਰ ਆਨੰਦ ਗੁਰੂ ਤੇ ਜਾਣਿਆ ਜਿਹੜਾ ਉਹ ਸਹਿਜ ਆਨੰਦ ਹੈ। ਜਿਹੜਾ ਸੱਚਾ ਆਨੰਦ ਹੈ ਉਹ ਸਹਿਜ ਆਨੰਦ ਹੈ, ਜਿਹੜਾ ਝੂਠਾ ਆਨੰਦ ਹੈ ਉਹ ਸਾਰੀ ਦੁਨੀਆ ਹੀ ਕਹਿੰਦੀ ਹੈ ਉਹਨੂੰ ਆਨੰਦ। ਉਹ ਤਾਂ ਘੜੀ ਦੀ ਘੜੀ ਆਨੰਦ ਹੈ, ਫਿਰ ਬਸ ਖਤਮ, ਟੈਂਪਰੇਰੀ ਹੈ। ਕਿਤੇ ਪਿਆਸ ਲੱਗੀ ਸੀ, ਪਾਣੀ ਪੀ ਲਿਆ ਠੰਡਾ, ਆਨੰਦ ਹੋ ਗਿਆ ਫਿਰ ਸ਼ਾਇਦ ਥੋੜਾ ਜਿਹਾ ਨੂੰ ਫਿਰ ਪਿਆਸ ਲੱਗਿਆ ਹੋਊਗੀ, ਇਹ ਆਪਾਂ ਜਦੇ ਆਨੰਦ ਹੋਏ ਨਾ, ਦਸ ਮਿੰਟ ਬਾਅਦ ਆਨੰਦ ਖਤਮ। ਜਿੰਨਾ ਚਿਰ ਵਿਆਕੁਲਤਾ ਦੀ ਵਿਆਕੁਲਤਾ ਠੀਕ ਹੋ ਗਈ, ਆਨੰਦ ਖਤਮ ਹੋ ਗਿਆ।
ਅੱਧੇ ਘੰਟੇ ਬਾਅਦ ਪੁੱਛੋ ਆਨੰਦ ਗਿਆ, ਕਹਿੰਦੇ ਬਸ ਫੇਰ ਨਹੀਂ ਆਨੰਦ। ਆਨੰਦ ਹੋ ਗਏ, ਗਿਆ ਆਨੰਦ ਹੋ ਜੀ, ਨਾਲ ਦੀ ਨਾਲ ਚਲਾ ਗਿਆ। ਜਦੇ ਆਨੰਦ ਹੋਇਆ ਜਦੇ ਖਤਮ ਹੋ ਗਿਆ। ਉਹ ਆਨੰਦ ਦੀ ਉਮਰ ਨਹੀਂ ਹੁੰਦੀ। ਉਹਨੂੰ ਕਹਿੰਦੇ ਅਲਪ ਸੁਖ। ਸੁਖ ਤਾਂ ਹੈ, ਉਮਰ ਥੋੜੀ ਹੈ ਸੁਖ ਦੀ। ਅਲਪ ਸੁਖ ਅਲਪ ਆਨੰਦ ਨੇ। ਜਿਹੜਾ ਪਰਮਾਨੈਂਟ ਆਨੰਦ ਹੈ,
ਸਹਿਜ ਆਨੰਦ ਹੋਆ ਵਡਭਾਗੀ।
ਇਹ ਸਹਿਜ ਆਨੰਦ ਹੈ, ਇਹ ਪਰਮਾਨੈਂਟ ਆਨੰਦ ਹੈ। ਆਨੰਦ ਇੱਕ ਵਾਰ ਹੋਇਆ ਆਨੰਦ ਹੀ ਰਹਿੰਦਾ ਹੈ। ਇਹ ਅਲਪ ਸੁਖ ਹੈ ਨਹੀਂ ਹੈ ਇਹ।
ਸਹਿਜ ਆਨੰਦ ਹੋਆ ਵਡਭਾਗੀ।
ਪਰ ਹਾਂ, ਇਹ ਇਹ ਜਾਗਦੇ ਦਾ ਆਨੰਦ ਹੈ।
ਇਹ ਆਨੰਦ ਕਾਰਜ।
ਹਾਂ,
ਸਹਿਜ ਆਨੰਦ ਹੋਆ ਵਡਭਾਗੀ।
ਬੜੇ ਭਾਗਾਂ ਕਰਕੇ ਹੋਇਆ ਸਹਿਜ ਆਨੰਦ। ਵੱਡੇ ਭਾਗ ਨੇ, ਵੱਡੇ ਭਾਗ ਨੇ ਸਹਿਜ ਆਨੰਦ ਹੋ ਗਿਆ।
ਮਨ ਹਰ ਹਰ ਮੀਠਾ।
ਜਾਗਰਤ ਅਵਸਥਾ ਹੋਣੀ ਸਹਿਜ ਆਨੰਦ ਹੈ। ਜਾਗ ਜਾਣਾ ਹੀ ਆਨੰਦ ਹੈ। ਅਸਲ ਚ ਆਨੰਦ ਨਹੀਂ ਹੈ, ਜਾਗਣੇ ਦਾ ਨਾਮ ਆਨੰਦ ਹੈ। ਜਾਗਿਆ ਸੁਪਨਾ ਦੂਰ ਹੋ ਗਿਆ। ਸੁਪਨੇ ਦਾ ਸੰਸਾਰ ਜਿਹਨੂੰ ਭੁੱਲਣਾ ਚਾਹੁੰਦਾ ਸੀ ਆਪੇ ਭੁੱਲ ਗਿਆ। ਜਿਹੜੀ ਚੀਜ਼ ਨੂੰ ਚਾਹੁੰਦਾ ਸੀ ਵੀ ਮੈਨੂੰ ਇਹ ਲੱਗੇ, ਸੁਪਨਾ ਲੱਗੇ ਸੰਸਾਰ, ਪਹਿਲਾਂ ਤੇ ਚਾਹੁੰਦਾ ਵੀ ਸੁਪਨਾ ਲੱਗੇ, ਸੁਣਿਆ ਹੈ ਸੁਪਨਾ ਲੱਗਦਾ ਨਹੀਂ ਹੈ ਸੰਸਾਰ। ਅਸੀਂ ਕਹਿੰਦੇ ਹਾਂ ਸੰਸਾਰ ਸੁਪਨੇ ਮੰਨਦੇ ਨਹੀਂ ਹੈਗੇ। ਜੇ ਜਾਗਿਆ ਤਾਂ ਮਨ ਮੰਨੇ ਗਿਆ ਸੁਪਨਾ ਹੀ ਹੈ। ਮਨ ਨੂੰ ਸਮਝਾਉਣ ਦੀ ਲੋੜ ਹੀ ਨਹੀਂ ਹੈਗੀ। ਸਹਿਜ ਆਨੰਦ ਤਾਂ ਹੋਇਆ, ਮਨ ਨੂੰ ਸਮਝਾਉਣ ਦੀ ਲੋੜ ਨਹੀਂ। ਪਹਿਲਾਂ ਮਨ ਨੂੰ ਸਮਝਾਉਣ ਦੀ ਲੋੜ ਸੀ ਵੀ ਧੋਖਾ ਨਾ ਖਾ, ਇਹ ਸੁਪਨਾ ਸੰਸਾਰ।